ਫੂਡ ਦੇ ਵਿੱਚ ਤੁਸੀਂ ਕੀ ਖਾਂਦੇ ਹੋ ਜੀ ਫਿਰ? ਤੜਕੇ ਬ੍ਰੇਕਫਾਸਟ ਕੀ ਹੈ, ਲੰਚ ਕੀ ਹੈ ਤੇ ਡਿਨਰ ਕੀ ਹੈ?
ਸਵੇਰੇ ਸਭ ਤੋਂ ਪਹਿਲਾਂ ਤਾਂ ਜੀ ਕਲੌਂਜੀ, ਮੇਥੀ, ਕਾਲੇ ਛੋਲੇ ਭਿਓਏ ਹੁੰਦੇ ਆ ਰਾਤ ਨੂੰ, ਇਹ ਖਾਈਦੇ ਆ। ਟਾਇਲਟ ਜਾਣ ਤੋਂ ਬਾਅਦ, ਪੇਟ ਕਲੀਅਰ ਹੋਣ ਤੋਂ ਬਾਅਦ ਇਹ ਖਾਈਦੇ ਆ। ਫਿਰ ਉਸ ਤੋਂ ਬਾਅਦ ਪੰਜ ਬਦਾਮ, ਪੰਜ ਅਖਰੋਟ, ਇੱਕ ਕਿਸ਼ਮਿਸ਼ ਤੇ ਇੱਕ ਅੰਜੀਰ, ਇਹ ਪੰਜ ਨਾਲ ਭਿਉਂ ਕੇ ਰੱਖੇ ਹੁੰਦੇ ਆ ਰਾਤ ਨੂੰ, ਫਿਰ ਇਹ ਖਾ ਲਈਦੇ ਆ 15 ਕੁ ਮਿੰਟ ਬਾਅਦ। ਉਸ ਤੋਂ 15 ਮਿੰਟ ਬਾਅਦ ਮੈਨੂੰ ਮਿਲਦਾ ਜੀ, ਮੇਰੀ ਵਾਈਫ ਦੇ ਹੱਥੋਂ ਮਿਲਦਾ ਇੱਕ ਡੋਂਗਾ ਪੂਰਾ ਭਰਿਆ ਹੋਇਆ ਸਲਾਦ ਦਾ। ਉਹਦੇ ਵਿੱਚ ਮਤਲਬ ਕਿ ਕਿਲੋ ਕੁ ਸਲਾਦ ਹੁੰਦਾ, ਜਿਹਦੇ 'ਚ ਜੈਤੂਨ ਤੇਲ ਪਾਇਆ ਹੁੰਦਾ। ਉਹ 'ਚ ਫਿਰ ਮੇਰੀਆਂ ਦੋਨੋਂ ਬੇਟੀਆਂ, ਮੇਰੀ ਵਾਈਫ, ਮੈਂ, ਅਸੀਂ ਬੈਠ ਕੇ ਉਹਦੇ 'ਚ ਠੁੰਗਾ ਮਾਰਦੇ ਹਾਂ ਪੂਰਾ, ਉਹਨੂੰ ਖਾਂਦੇ ਹਾਂ ਅਸੀਂ। ਤੇ ਉਹਦੇ ਨਾਲ ਸਾਨੂੰ ਜਿਹੜੀ ਅੰਤੜੀਆਂ ਨੂੰ ਤਾਕਤ ਮਿਲਦੀ ਹੈ, ਅੰਦਰੋਂ ਸਾਡਾ ਪੇਟ ਬਿਲਕੁਲ ਸੈੱਟ ਰਹਿੰਦਾ। ਅੱਜ ਤੱਕ ਮੈਨੂੰ ਨਹੀਂ ਪਤਾ ਵੀ ਮੈਂ ਕੋਈ ਗੋਲੀ ਖਾਧੀ ਹੋਊ ਪੇਟ ਪੂਟ ਦੀ। ਤੇ ਫਿਰ ਉਸ ਤੋਂ ਬਾਅਦ ਜਿਹੜਾ ਸਲਾਦ ਖਾ ਲਿਆ ਨਾ ਜੀ, ਫਿਰ ਇੱਕ ਸਾਡੇ ਕੋਲੇ ਪਪੀਤਾ ਤੇ ਤਰਬੂਜ਼ ਆ ਜਾਣਾ, ਉਹ ਖਾ ਕੇ ਉਸ ਤੋਂ ਬਾਅਦ ਅੱਧੇ ਪੌਣੇ ਘੰਟੇ ਬਾਅਦ ਫਿਰ ਅਸੀਂ ਆਪਦਾ ਜਿਹੜਾ ਯੋਗਾ ਯੂਗਾ ਕਰਕੇ, ਹਲਕਾ ਜਿਹਾ ਯੋਗਾ ਕਰਦੇ ਹਾਂ। ਯੋਗਾ ਯੂਗਾ ਕਰਕੇ ਫਿਰ ਨਾਸ਼ਤਾ ਕਰੀਦਾ। ਨਾਸ਼ਤੇ ਦੇ ਵਿੱਚ ਕੀ ਹੁੰਦਾ? ਜ਼ਿਆਦਾਤਰ ਮੇਰੇ ਨਾਸ਼ਤੇ ਦੇ ਵਿੱਚ ਸਾਰੇ ਤਰ੍ਹਾਂ ਦੇ ਸੀਡਸ ਹੁੰਦੇ ਆ। ਪੰਪਕਿਨ ਸੀਡ ਹੋ ਗਏ, ਇਹ ਪੰਜੇ ਮਗਜ਼ ਹੋ ਗਏ, ਚਾਰੇ ਮਗਜ਼, ਉਹਨਾਂ ਨੂੰ ਲੈ ਕੇ ਚੰਗੀ ਤਰ੍ਹਾਂ ਦੁੱਧ 'ਚ ਪਾ ਲਈਦਾ, ਨਾਲ ਕੌਰਨ ਫਲੈਕਸ ਪਾ ਲਈਦੇ ਨੇ, ਬਸ ਉਹ ਖਾ ਕੇ ਸਾਡਾ ਨਾਸ਼ਤਾ ਹੋ ਜਾਂਦਾ। ਜਦ ਨੂੰ ਪਹੁੰਚੀਦਾ ਆਫਿਸ ਦੇ ਵਿੱਚ, ਲੋਕ ਵੇਟ 'ਚ ਬੈਠੇ ਹੁੰਦੇ ਆ ਪਿਆਰ ਕਰਨ ਲਈ, ਅਸੀਂ ਉਹਨਾਂ ਦਾ ਪਿਆਰ ਲਈਦਾ ਤੇ 2 ਕੁ ਵਜੇ ਲੰਚ ਭਰਪੂਰ ਕਰੀਦਾ।
ਠੀਕ ਹੈ।